ਇਸ ਦਿਨ ਆਲ ਹੀ ਇੱਕ ਬਹੁਤ ਵੱਡੀ ਟੱਕਾ ਸਾਡੇ Dalit ਸਮਾਜ ਦੇ ਨਾਲ ਜੋ ਹੁੰਦਾ ਆ ਰਿਹਾ ਸੀ ਕੋਈ ਸੀ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਜਿੰਨੀਆਂ ਸਾਡੀ ਲਾਅ ਆਫੀਸਰਸ ਮੈਕੋ ਦੀ ਵਕੀਲਾਂ ਤਾਂ ਜਿੰਨੇ ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਲਾਅ ਆਫੀਸਰਸ ਦੀ ਜਦੋਂ ਵੀ ਰਿਕਰੂਟਮੈਂਟ ਆਉਂਦੀ ਸੀ ਭਰਤੀਆਂ ਹੁੰਦੀਆਂ ਸੀ ਤਾਂ ਉਸ ਦੇ ਵਿੱਚ ਰਿਜ਼ਰਵੇਸ਼ਨ ਲਾਗੂ ਨਹੀਂ ਸੀ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਚਾਹੀਓ ਚਾਹੀਓ ਸ਼੍ਰੋਮਣੀ ਅਕਾਲੀ ਦਲ ਪੰਜਬਾਦੀ ਸਰਕਾਰ ਹੋਵੇ ਜਾਂ ਫਿਰ ਕਾਂਗਰਸੀ ਸਰਕਾਰ ਹੋਵੇ ਕਿਸੇ ਨੇ ਵੀ ਇਸ ਮੁੱਦੇ ਦੇ ਉੱਤੇ ਕਦੀ ਵੀ ਕੁਝ ਐਕਸ਼ਨ ਨਹੀਂ ਲਿਆ ਹਾਂਜੀ ਰਾਜੀ ਕਰਦੇ ਹਾਂ ਜੀ ਸਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚਤਪੰਦੀ ਅਸੀਂ ਦੋ ਸੋਚਾਂ ਦੇ ਉੱਤੇ ਪੰਜਾਬ ਦੀ ਸੇਵਾ ਕੀਤੀ ਹੈ ਇੱਕ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਇਤ ਦੂਜੀ ਬਾਬਾ ਸਾਹਿਬ ਡਾਕਟਰ ਭੀਮrao ਵੇਦਕਰ ਜੀ ਜੀ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਆਮ ਆਦੀ ਪਾਰਟੀ ਦੀ ਸਰਕਾਰ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਰਕਾਰ ਬੰਦੇ ਸਾਰੀ ਇਹ ਨਿਰਦੇਸ਼ ਦਿੱਤੇ ਕਿ ਬਾਬਾ ਸਾਹਿਬ ਡਾਕਟਰ ਭੀਮrao ਵੇਦਕਰ ਜੀ ਦੀ ਤਸਵੀਰ ਅਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਪੰਜਾਬ ਦੇ ਹਰ ਇੱਕ ਸਰਕਾਰੀ ਦਫ਼ਤਰ ਚਾਹੇ ਉਹ ਸਰਕਾਰੀ ਸਕੂਲ ਹੋਵੇ ਹਸਪਤਾਲ ਹੋਵੇ ਡਿਸਪੈਂਸਰੀ ਹੋਵੇ ਸਾਂਝ ਕੇਂਦਰ ਹੋਵੇ ਜਾਂ ਫਿਰ ਉਹ ਡੀਸੀ ਦਾ ਆਫਿਸ ਹੋਵੇ ਜਾਂ ਐਮਐਲਏ ਦਾ ਆਫਿਸ ਹੋਵੇ ਜਾਂ ਮਿਨਿਸਟਰ ਦਾ ਆਫਿਸ ਹੋਵੇ ਹਰ ਜਗ੍ਹਾ ਹਰ ਪੁਲਿਸ ਸਟੇਸ਼ਨ 'ਚ ਇਹ ਤਸਵੀਰਾਂ ਲਾਜ਼ਮੀ ਕੀਤੀਆਂ ਇਸ ਦੇ ਨਾਲ ਹੀ ਇੱਕ ਬਹੁਤ ਵੱਡੀ ਤੱਕਾ ਸਾਡੇ ਦਲਿਤ ਸਮਾਜ ਦੇ ਨਾਲ ਜੋ ਹੁੰਦਾ ਆ ਰਿਹਾ ਸੀ ਉਹ ਇਹ ਸੀ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਜਿੰਨੀਆਂ ਸਾਡੀ ਲਾਅ ਆਫੀਸਰਸ ਮੈਂ ਖੁਦ ਇੱਕ ਵਕੀਲ ਹਾਂ ਤਾਂ ਜਿਨੇ ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਲਾਅ ਆਫੀਸਰਸ ਦੀ ਜਦੋਂ ਵੀ ਰਿਕਰੂਟਮੈਂਟ ਆਉਂਦੀ ਸੀ ਭਰਤੀਆਂ ਹੁੰਦੀਆਂ ਸੀ ਤਾਂ ਉਸ ਦੇ ਵਿੱਚ ਰਿਜ਼ਰਵੇਸ਼ਨ ਲਾਗੂ ਨਹੀਂ ਸੀ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਚਾਹੀਓ ਚਾਹੀਓ ਸ਼੍ਰੋਮਣੀ ਅਕਾਲੀ ਦਲ ਪੰਜਬਾਦੀ ਸਰਕਾਰ ਹੋਵੇ ਜਾਂ ਫਿਰ ਕਾਂਗਰਸ ਦੀ ਸਰਕਾਰ ਹੋਵੇ ਕਿਸੇ ਨੇ ਵੀ ਇਸ ਮੁੱਦੇ ਦੇ ਉੱਤੇ ਕਦੀ ਵੀ ਕੁਝ ਐਕਸ਼ਨ ਨਹੀਂ ਲਿਆ ਤੇ ਸਿਰਫ ਨਾਰੇ ਲਾ ਕੇ ਤੇ ਸਿਰਫ ਗੱਲਾਂ ਨਾਲ ਸਾਰ ਦਿੱਤਾ ਪਰ ਸਾਡੇ ਦਲਿਤ ਸਮਾਜ ਦੇ ਨਾਲ ਸਾਡੇ ਐਸਸੀ ਭਾਈਚਾਰੇ ਦੇ ਜਿਹੜੇ ਹੋਣਹਾਰ ਵਕੀਲ ਹੈ ਉਹਨਾਂ ਨਾਲ ਕਦੀ ਕਿਸੇ ਨੇ ਇਨਸਾਫ ਨਹੀਂ ਕੀਤਾ ਤੇ ਇੱਕ ਸਾਫ ਮੈਸੇਜ ਦਿੱਤਾ ਕਿ ਹਾਂ ਇਹ ਜਿਹੜੀ ਵੱਡੀ ਕੁਰਸੀਆਂ ਇਹ ਤੁਹਾਡੇ ਲਈ ਨਹੀਂ ਹਨ ਪਰ ਮੈਨੂੰ ਮਾਣ ਇਸ ਗੱਲ ਦਾ ਕਿ ਸਾਡੇ ਲੀਡਰ ਆਫ اپੋਜੀਸ਼ਨ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਜਦੋਂ 2017 ਦੇ ਵਿੱਚ ਸਾਡੇ 20 ਸੀਟਾਂ ਆਈਆਂ ਸਾਨੂੰ ਵਿਪੱਖਸ਼ ਦੀ ਜ਼ਿੰਮੇਵਾਰੀ ਮਿਲੀ ਤਾਂ بلند ਆਵਾਜ਼ ਦੇ ਨਾਲ ਇਹ ਮੁੱਦਾ ਵਿਧਾਨ ਸਭਾ ਚ ਚੁੱਕਿਆ ਤੇ ਹੁਣ ਪ੍ਰਮਾਤਮਾ ਨੇ ਇਸ ਤਰ੍ਹਾਂ ਦੇਵੇ ਸਾਨੂੰ ਸਰਕਾਰ ਦੇ ਰੂਪ ਵਿੱਚ ਮੌਕਾ ਦਿੱਤਾ ਸੀ ਤਾਂ ਸਾਡੇ ਜਿੱਦਾਂ ਹੀ ਸਰਕਾਰ ਬਣਦੇ ਸਰ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਸੀ ਕਿ ਇਸ ਮਸਲੇ ਦੇ ਉੱਤੇ ਫੌਰਨ ਕਾਰਵਾਈ ਸ਼ੁਰੂ ਕੀਤੀ ਜਾਵੇ ਤੇ ਪੰਜਾਬ ਪੂਰੇ ਦੇਸ਼ ਦੇ ਵਿੱਚ ਪਹਿਲਾ ਸੂਬਾ ਬਣਿਆ ਜਿਨ ਆਪਣੇ ਲਾਅ ਆਫੀਸਰਸ ਐਡਵੋਕੇਟ ਜਨਰਲ ਆਫਿਸ ਦੇ ਵਿੱਚ ਰਿਜ਼ਰਵੇਸ਼ਨ ਨੂੰ ਲਾਗੂ ਕੀਤੀ ਜਦੋਂ ਇਹ ਲਾਗੂ ਕੀਤੀ ਦੱਸ ਦੇ ਨਾਲ 58 ਜਿਹੜੀਆਂ ਪੋਸਟ ਨੇ 58 ਪੋਸਟ ਉਹ ਸਾਡੇ ਦਲਿਤ ਸਮਾਜ ਦੇ ਵਕੀਲਾਂ ਦੇ ਲਈ ਹੋਣ ਹਾਰ ਬੱਚਿਆਂ ਦੇ ਲਈ ਰਿਜ਼ਰਵ ਹੋ ਗਈਆਂ ਪੰਜਾਬ ਪੂਰੇ ਦੇਸ਼ ਕਰਨ ਵਾਲਾ ਪਹਿਲਾ ਸੁਭਾ ਪਰ ਅਸੀਂ ਪਿੱਛੇ ਦੇਖਿਆ ਕਿ ਉਸ ਤੋਂ ਬਾਵਜੂਦ ਵੀ 15 ਸੀਟਾਂ ਖਾਲੀ ਰਹਿ ਜਾਂਦੀਆਂ ਉਸ ਦਾ ਕਾਰਨ ਇਹ ਪਤਾ ਲੱਗਿਆ ਕਿ ਜੋ ਰਿਕੁਆਇਰਮੈਂਟਸ ਜਦੋਂ ਆਪਾਂ ਅਪਲਾਈ ਕਰਦੇ ਹਾਂ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਹੈ ਇਨਕਮ ਟੈਕਸ ਦੀ ਤੁਹਾਡੀ ਪ੍ਰੈਕਟਿਸ ਹੋਣੀ ਚਾਹੀਦੀ ਹੈ 2 ਲੱਖ ਰੁਪਏ ਸੀਨੀਅਰ ਐਡਵੋਕੇਟ ਜਨਰਲ ਲਈ ਤੇ ਡਿਪਟੀ ਏਜੀ ਲਈ 10 ਲੱਖ ਰੁਪਏ ਜਿਸ ਕਰਕੇ ਬਹੁਤ ਸਾਰੇ ਹੁਨਾਰ ਜਿਹੜੇ ਵਕੀਲ ਹੈ ਉਹ ਦਲਿਤ ਸਮਾਜ ਤੋਂ ਉਹ ਉਹਨਾਂ ਨੂੰ ਹੁਣ ਹੱਕ ਤਾਂ ਮਿਲ ਗਿਆ ਸੀ ਪਰ ਉਹ ਅਪਲਾਈ ਨਹੀਂ ਕਰ پا ਰਹੇ ਸੀ ਤਾਂ ਹੁਣ ਉਸ ਦੇ ਉੱਤੇ ਵੀ ਜਿਹੜਾ ਹੈ ਸਾਡੀ ਸਰਕਾਰ ਨੇ ਆਰਡੀਨੈਂਸ ਲਿਆ ਕੇ ਉਹ ਜਿਹੜੇ ਪੈਸੇ ਉਹ ਅੱਧੇ ਤੋਂ ਵੀ ਘੱਟ ਕਰ ਦਿੱਤੇ ਹੈ ਤੇ ਮੇਰਾ ਇਸ ਮੰਨਨੇ ਕਿਉਂਕਿ ਇਹ ਮੇਰਾ ਇਹ ਪੇਸ਼ਾ ਵੀ ਰਿਹਾ ਕਿ ਹੁਣ ਬਹੁਤ ਸਾਰੇ ਸਾਡੇ ਦਲਿਤ ਸਮਾਜ ਦੇ ਜਿਹੜੇ ਨੌਜਵਾਨ ਨੇ ਯੰਗ ਪ੍ਰੋਮਿਸਿੰਗ ਲਾਇਰਸ ਨੇ ਉਹ ای جیอฟیس ਦੀ ਸ਼ਾਨ ਬਣਨਗੇ ਉਹ ਜਿੱਥੇ ਪੰਜਾਬ ਦੇ ਗਰੀਬਾਂ ਦੇ ਹੱਕ ਤੇ ਨਾਲ ਨਾਲ ਪੰਜਾਬ ਸਰਕਾਰ ਦੇ ਵੀ ਜਿਹੜੇ ਹੱਕ ਹੈ ਉਹਨਾਂ ਦੀ ਰੱਖਿਆ ਜਿਹੜੀ ਹੈ ਉਹ ਹਾਈ ਕੋਰਟ ਵਿੱਚ ਕਰਾਂਗੇ ਇਹ ਇੱਕ ਬਹੁਤ ਵੱਡੀ ਕਾਮਯਾਬੀ ਹੈ ਤੇ ਜਿਸ ਦੇ ਨਾਲ ਜੋ ਸਾਡੇ ਆਪਾਂ 24 ਤਰੀਕ ਨੂੰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਹੈ ਜੋ ਬਾਬਾ ਸਾਹਿਬ ਦਾ ਸੁਪਨਾ ਸੀ ਹਰ ਇੱਕ ਨੂੰ ਸਮਾਨਤਾ ਦਾ ਉਸ ਦੇ ਵਾਂਲੇ ਇੱਕ ਜਿਹੜਾ ਮਜ਼ਬੂਤ ਕਦਮ ਹੈ